ਉਹ ਤੂੰ ਪਾਣੀ ਪੀ ਲੈ ਪਾ- ਉਹ ਕੁੜੀ ਦੀ ਲੱਕ ਲੱਕ ਤੇ, ਉਹ ਲੱਕ ਤੇ।
ਪਾਣੀ ਪੀ ਲੈ, ਪਾਣੀ ਤੇ ਪੀ ਲੈ।
ਪਾਣੀ ਪੀ ਲੈ ਪੁੱਤ, ਪਾਣੀ।
ਆਪਣੇ ਘਰ ਨੂੰ ਫੋਨ ਫੋਨ ਕਰ।
ਮੇਰੇ ਟੈਨਸ਼ਨ ਪੈ ਜਾਣੀ, ਮੇਰੇ ਨੂੰ ਮਾਰ ਜਾਣਾ ਉਹਨੇ।
ਕੁਛ ਨਹੀਂ ਹੁੰਦਾ, ਟੈਨਸ਼ਨ ਨਾ, ਕੋਈ ਗੱਲ ਨਹੀਂ।
ਪਾਣੀ ਪੀ ਲੈ, ਪਾਣੀ। ਮੇਰੀ ਮਾਂ ਨੇ ਮਾਰ ਜਾਣਾ ਉਹਨੂੰ, ਨਾ ਦੱਸੀ ਡੈਡੀ ਨੂੰ ਗੱਲ ਕਰ ਲਓ, ਮੇਰੀ ਮਾਂ ਨੇ ਮਾਰ
ਦੱਸਣਾ ਤਾਂ ਪੈਣਾ ਹੀ ਆ ਪੁੱਤ।
ਹੈਲੋ।
ਮਹਿਮਦੋ ਵਾਲਾ, ਮਹਿਮਦੋ ਵਾਲਾ।
ਮੈਂ ਤੁਰੀ ਆਉਂਦੀ ਰਾਮ ਨੂੰ, ਮੇਰੇ ਉੱਪਰ ਦੀ ਟਰੱਕ
ਘਰ ਫੋਨ ਕਰੋ ਜਲਦੀ, ਘਰ ਦੱਸ ਤੇ ਜਲਦੀ ਉਹਦੇ ਜਲਦੀ।
ਸੱਟ ਲੱਗੀ ਨੂੰ ਮਾੜਿਆ ਪਹੁੰਚੋ ਮਾੜਿਆ।
ਉਹ
ਕੀਤਾ ਫੋਨ ਕੀ ਨਾ ਤੁਹਾਡਾ ਨੰਬਰ
ਠੀਕ ਆ ਉਹਦਾ, ਠੀਕ ਆ।
ਮਾੜਾ ਐਂਬੂਲੈਂਸ ਵਾਲੇ ਨੂੰ ਨੀ ਕੀਤਾ ਫੋਨ? ਐਂਬੂਲੈਂਸ ਕੀਤਾ ਜੱਸੇ ਵਾਲੇ ਤੋਂ ਮਾਲਪੁਰ ਵਾਲੀ ਹੈ ਐਂਬੂਲੈਂਸ।
ਕੌਣ ਮਾਰ ਕੇ ਕੌਣ ਗਿਆ?
ਉਹ ਟਰੱਕ ਲੰਘ ਗਿਆ।
ਮੇਰੀਆਂ ਲੱਤਾਂ ਨਹੀਂ ਹੁਣ ਜੋੜਨੀਆਂ।